ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਇਸ ਵਕਤ YouTube channel Fakkar T V ਦੇ ਨਾਲ ਜੁੜੇ ਹੋਏ ਹੋ। ਇਹ ਜਿਹੜੇ ਪਵਿੱਤਰ ਅਸਥਾਨ ਦੇ ਤੁਸੀਂ ਦਰਸ਼ਨ ਕਰ ਰਹੇ ਹੋ, ਇਹ ਸ਼ਿਵਾਲਿਕ ਦੀਆਂ ਪਹਾੜੀਆਂ ਦੇ ਵਿੱਚ ਇਹ ਸਥਾਨ ਹੈ। ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦਾ ਆਪ ਵਸਾਇਆ ਹੋਇਆ ਸ਼ਹਿਰ ਗੁਰੂ ਕਾ ਲਾਹੌਰ ਨਗਰ, ਜਿੱਥੇ ਮਹਾਰਾਜ ਦਾ ਵਿਆਹ ਹੋਇਆ ਸੀ। ਇਹ ਅਸਥਾਨ ਜਿਹਦੇ ਇਸ ਵਕਤ ਤੁਸੀਂ ਦਰਸ਼ਨ ਕਰ ਰਹੇ ਹੋ, ਇਸ ਜਗ੍ਹਾ ਦੇ ਉੱਤੇ ਦਸਵੇਂ ਪਾਤਸ਼ਾਹ ਗੁਰੂ ਕਲਗੀਧਰ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਆਨੰਦ ਕਾਰਜ ਹੋਏ ਸਨ ਮਾਤਾ ਜੀਤੋ ਜੀ ਦੇ ਨਾਲ। ਮਾਤਾ ਜੀਤੋ ਜੀ ਲਾਹੌਰ ਸ਼ਹਿਰ ਦੇ ਨਿਵਾਸੀ ਹਰਜਸ ਸੁਭਾਖੀਆ ਦੀ ਬੇਟੀ ਸਨ। ਜਦੋਂ ਮਾਤਾ ਜੀਤਾ ਅਨੰਦਪੁਰ ਸਾਹਿਬ ਆਈ ਤੇ ਮਹਾਰਾਜ ਦੇ ਮਾਤਾ ਮਾਤਾ ਗੁਜਰ ਕੌਰ ਜੀ ਦੇ ਗੋਦੀ ਦੇ ਵਿੱਚ ਬੈਠੀ ਨਮਸਕਾਰ ਕੀਤੀ, ਬੜੇ ਪਿਆਰ ਦੇ ਨਾਲ ਮਾਂ ਕਿਹਾ ਨਾ, ਉਸ ਵਕਤ ਮਾਤਾ ਗੁਜਰ ਕੌਰ ਜੀ ਨੇ ਮਨ ਵਿੱਚ ਧਾਰਨ ਕਰ ਲਿਆ ਸੀ ਕਿ ਇਹ ਬੇਟੀ ਜੀਤੋ ਜਿਹਦੇ ਐਨੇ ਮਿੱਠੇ ਬੋਲ, ਪਿਆਰੇ ਬੋਲ ਨੇ, ਇਹ ਮੇਰੇ ਘਰ ਦੀ ਨੂੰਹ ਬਣੇਗੀ ਔਰ ਮੈਂ ਇਹਨੂੰ ਧੀ ਬਣਾ ਕੇ ਰੱਖਾਂਗੀ। ਤੇ ਫਿਰ ਮਾਮਾ ਕਿਰਪਾਲ ਚੰਦ ਜੀ ਦੇ ਨਾਲ ਗੱਲਬਾਤ ਹੋਈ ਵੀ ਆਪਾਂ ਰਿਸ਼ਤਾ ਤੈਅ ਕਰ ਦੇਣਾ, ਕਿਉਂਕਿ ਨੌਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਜੀ ਦੀ ਸ਼ਹਾਦਤ ਨੂੰ ਦੋ ਸਾਲ ਹੋ ਚੁੱਕੇ ਸਨ। ਇਹ ਖੁਸ਼ੀਆਂ ਦਾ ਮੌਕਾ ਸੀ, ਪਹਿਲੀ ਖੁਸ਼ੀ ਆਈ ਸੀ ਮਹਾਰਾਜ ਦੀ ਸ਼ਹਾਦਤ ਤੋਂ ਬਾਅਦ ਗੁਰੂ ਗੋਬਿੰਦ ਸਿੰਘ ਜੀਦਾ ਵਿਆਹ ਇਸ ਅਸਥਾਨ ਦੇ ਉੱਤੇ ਆਨੰਦ ਕਾਰਜ ਹੋਏ ਸਨ। ਇਸੇ ਵੀਡੀਓ ਦੇ ਵਿੱਚ ਅਸੀਂ ਤੁਹਾਨੂੰ ਅੱਗੇ ਜਾ ਕੇ ਉਸ ਅਸਥਾਨ ਦੇ ਵੀ ਦਰਸ਼ਨ ਕਰਾਵਾਂਗੇ ਜਿੱਥੇ ਮਹਾਰਾਜ ਦਾ ਸਿਹਰਾ ਲੱਗਿਆ ਸੀ। ਤੇ ਗੁਰਮੁਖੋ, ਤੁਸੀਂ ਸਾਡੇ ਚੈਨਲ ਦੇ ਨਾਲ ਜੁੜੇ ਰਹੋ ਹੋਰ ਵੀ ਧਾਰਮਿਕ ਵੀਡੀਓ ਵੇਖਣ ਦੇ ਲਈ ਔਰ ਇਤਿਹਾਸ ਸਰਵਣ ਕਰਨ ਦੇ ਲਈ ਸਾਡੇ ਚੈਨਲ ਦੇ ਨਾਲ ਜੁੜੇ ਰਹੋ। ਘੰਟੀ ਵਾਲਾ ਬਟਨ ਜ਼ਰੂਰ ਦੱਬ ਦਿਓ ਤਾਂ ਜੋ ਸਾਡੀਆਂ ਵੀਡੀਓ ਨੋਟੀਫਿਕੇਸ਼ਨ ਤੁਹਾਡੇ ਤੱਕ ਪੁੱਜਦੇ ਹੋ ਜਾਵਣ। ਬੜਾ ਪਿਆਰਾ ਸਥਾਨ ਹੈ ਜੀ, ਇੱਥੇ ਆ ਕੇ ਬਹੁਤ ਮਨ ਨੂੰ ਸੰਤੁਸ਼ਟੀ ਮਿਲਦੀ ਹੈ। ਆਲੇ ਦੁਆਲੇ ਪਹਾੜੀਆਂ ਹੀ ਪਹਾੜੀਆਂ ਨੇ। ਤੇ ਜਦੋਂ ਮਹਾਰਾਜ ਜੀ ਨੇ ਕਿਹਾ ਕਿ ਲਾਹੌਰ ਸ਼ਹਿਰ ਦੇ ਵਿੱਚ ਅਸੀਂ ਨਹੀਂ ਬਰਾਤ ਲੈ ਕੇ ਜਾ ਸਕਦੇ ਕਿਉਂਕਿ ਜੰਗਾਂ ਯੁੱਧਾਂ ਦਾ ਸਮਾਂ ਹੈ, ਅਸੀਂ ਤੁਹਾਡਾ ਇੱਥੇ ਹੀ ਲਾਹੌਰ ਵਸਾ ਦਿੰਦੇ ਹਾਂ। ਫਿਰ ਮਹਾਰਾਜ ਜੀ ਨੇ ਅਨੰਦਪੁਰ ਸਾਹਿਬ ਤੋਂ ਸੱਤ ਮੀਲ ਦੀ ਦੂਰੀ ਦੇ ਉੱਤੇ ਗੁਰੂ ਕਾ ਲਾਹੌਰ ਸ਼ਹਿਰ ਵਸਾਇਆ, ਜਿੱਥੇ ਨਿਸ਼ਾਨ ਸਾਹਿਬ ਝੂਲ ਰਹੇ ਨੇ। ਇਹ ਨਿਸ਼ਾਨ ਸਾਹਿਬ ਜਿਹੜਾ ਝੂਲ ਰਿਹਾ ਤੁਸੀਂ ਵੇਖ ਰਹੇ ਹੋ, ਇਹ ਗੁਰੂ ਕੇ ਲਾਹੌਰ ਜਿੱਥੇ ਮਹਾਰਾਜ ਦੇ ਆਨੰਦ ਕਾਰਜ ਹੋਏ ਸਨ, ਉਸ ਪਵਿੱਤਰ ਅਸਥਾਨ ਦੇ ਉੱਤੇ ਦੇਖੋ ਕਿਵੇਂ ਆਲੇ ਦੁਆਲੇ ਪਹਾੜੀਆਂ, ਬਹੁਤ ਮਨਮੋਹਕ ਦ੍ਰਿਸ਼ ਹੈ। ਬਾਜ ਉੱਡ ਰਹੇ ਨੇ, ਨਿਸ਼ਾਨ ਸਾਹਿਬ ਦੇ ਆਲੇ ਦੁਆਲੇ ਪਰਿਕਰਮਾ ਕਰ ਰਹੇ ਹਨ।
ਬੜੇ ਭਾਗਾਂ ਵਾਲੇ ਹਾਂ ਜਿਨ੍ਹਾਂ ਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਵਿਆਹ ਪੁਰਬ ਨੂੰ ਵੇਖਣ ਦਾ ਸੁਭਾਗਾ ਸਮਾਂ ਮਿਲਦਾ ਹੈ। ਇਸ ਵੀਡੀਓ ਦੇ ਜ਼ਰੀਏ ਵੀ ਅਸੀਂ ਮਹਾਰਾਜ ਦੇ ਉਸ ਪਵਿੱਤਰ ਸਥਾਨ ਦੇ ਦਰਸ਼ਨ ਕਰਨ ਜਾ ਰਹੇ ਹਾਂ ਤੇ ਬੇਅੰਤ ਸੰਗਤਾਂ ਇੱਥੇ ਲੰਗਰ ਲਾ ਰਹੀਆਂ ਨੇ ਤੇ ਇੱਥੇ ਸੰਗਤ ਨੇ ਕੌਫੀ ਦਾ ਲੰਗਰ ਲਾਇਆ ਹੋਇਆ ਸੀ। ਅਸੀਂ ਸਮੇਤ ਪਰਿਵਾਰ ਦੇ ਉਸ ਲੰਗਰ ਨੂੰ ਛਕਿਆ। ਆ ਜਿਹੜੀਆਂ ਪੌੜੀਆਂ ਚੜ੍ਹ ਕੇ ਜਾ ਰਹੀ ਹੈ ਸੰਗਤ, ਇਹ ਉਸ ਮਾਤਾ ਜੀਤਾ ਜੀ ਦੇ ਪਾਵਨ ਸਥਾਨ ਦੀਆਂ ਨੇ। ਆਓ ਅਸੀਂ ਨਾਲ ਦੀ ਨਾਲ ਬਿਲਕੁਲ ਮਾਤਾ ਜੀਤਾ ਜੀ ਦੇ ਸਥਾਨ ਦੇ ਬਿਲਕੁਲ ਨਾਲ ਹੀ ਇੱਕ ਉਹ ਪਵਿੱਤਰ ਅਸਥਾਨ ਹੈ ਜਿੱਥੇ ਸਤਿਗੁਰੂ ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਬਾਜਾਂ ਵਾਲੇ ਦੇ ਨੀਲੇ ਨੇ ਪੋੜ ਮਾਰਿਆ ਸੀ ਤੇ ਪਾਣੀ ਦਾ ਮਿੱਠੇ ਚਸ਼ਮੇ ਦਾ ਚਸ਼ਮਾ ਫੁੱਟ ਆਇਆ ਸੀ ਪਾਣੀ ਦਾ। ਇਹ ਜਿਹੜਾ ਗੁਰਦੁਆਰਾ ਤੁਸੀਂ ਹੁਣ ਦਰਸ਼ਨ ਕਰ ਰਹੇ ਹੋ, ਇਹ ਗੁਰਦੁਆਰਾ ਪੋੜ ਸਾਹਿਬ ਹੈ। ਇੱਥੇ ਪਾਣੀ ਦੀ ਬੜੀ ਕਿੱਲਤ ਸੀ ਤੇ ਜਦੋਂ ਮਹਾਰਾਜ ਜੀ ਆਏ ਇਸ ਜਗ੍ਹਾ ਦੇ ਉੱਤੇ, ਮਹਾਰਾਜ ਦੇ ਘੋੜੇ ਨੂੰ ਬੜੀ ਖੁਸ਼ੀ ਹੋਈ ਮਹਾਰਾਜ ਦੇ ਵਿਆਹ ਦੀ ਤੇ ਉਹਨੇ ਪੋੜ ਮਾਰਿਆ ਤੇ ਇੱਥੋਂ ਪਾਣੀ ਸੁੰਮਿਆ ਆ ਤੇ ਅੱਜ ਵੀ ਇੱਥੋਂ ਸੰਗਤਾਂ ਉਸ ਅੰਮ੍ਰਿਤ ਰੂਪੀ ਜਲ ਦਾ ਪ੍ਰਸ਼ਾਦ ਦੇ ਰੂਪ ਦੇ ਵਿੱਚ ਇਸ ਜਲ ਨੂੰ ਛਕਦੀਆਂ ਨੇ। ਤੇ ਤੁਸੀਂ ਇੱਥੇ ਦਰਸ਼ਨ ਕਰ ਰਹੇ ਹੋ, ਇਹ ਉਹ ਜਗ੍ਹਾ ਹੈ ਜਿੱਥੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਨੀਲੇ ਨੇ ਪੋੜ ਮਾਰਿਆ ਸੀ ਤੇ ਇੱਥੋਂ ਪਾਣੀ ਦਾ ਇੱਕ ਚਸ਼ਮਾ ਫੁੱਟਿਆ ਆਇਆ ਸੀ। ਤੇ ਇੱਥੇ ਹੀ ਸੰਗਤ ਨੇ ਆ ਕੇ ਬੇਨਤੀ ਕੀਤੀ ਸੀ ਕਿ ਮਹਾਰਾਜ ਕਿ ਤੁਸੀਂ, ਅਸੀਂ ਪਹਾੜੀਏ ਹਾਂ, ਇੱਥੇ ਆਏ ਹੋ, ਰੌਣਕਾਂ ਲਾ ਦਿੱਤੀਆਂ ਤੇ ਇੱਥੇ ਜਲ ਦੀ ਬੜੀ ਕਿੱਲਤ ਹੈ। ਆਹ ਜਿਹੜਾ ਤੁਸੀਂ ਦਰਸ਼ਨ ਦੇਖ ਰਹੇ ਹੋ, ਅਸਥਾਨ ਦੇ ਦਰਸ਼ਨ ਕਰ ਰਹੇ ਹੋ, ਇਹ ਗੁਰਦੁਆਰਾ ਤਰਵੈਣੀ ਸਾਹਿਬ ਹੈ ਜੀ। ਇੱਥੇ ਮਹਾਰਾਜ ਦੇ ਜਿਹੜੇ ਭੂਆ ਦੇ ਮੁੰਡੇ ਸੀ ਸੰਗੋ ਸ਼ਾਹ ਹੋਣੀ, ਉਹਨਾਂ ਨੇ ਬਰਸ਼ਾ ਗੱਡ ਦਿੱਤਾ ਸੀ ਇੱਕ। ਉਹ ਉਹਨਾਂ ਨੂੰ ਮਾਣ ਹੋ ਗਿਆ ਸੀ ਕਿ ਸਾਡੇ ਕਰਕੇ ਬਰਾਤ ਸੋਭਦੀ ਹੈ। ਮਹਾਰਾਜ ਨੂੰ ਕਹਿੰਦੇ ਵੀ ਆ ਬਰਸ਼ਾ ਪੱਟ ਕੇ ਦੱਸ। ਤੇ ਦਸਵੇਂ ਪਾਤਸ਼ਾਹ ਨੇ ਜਿੱਦਾਂ ਹੀ ਬਰਸ਼ਾ ਪੱਟਿਆ ਤੇ ਪਾਣੀ ਦੀ ਉੱਥੋਂ ਫੁਹਾਰ ਨਿਕਲ ਆਈ, ਚਸ਼ਮਾ ਫੁੱਟਿਆ ਆ। ਤੇ ਮਹਾਰਾਜ ਨੇ ਫੇਰ ਦੂਜੀ ਵਾਰੀ ਆਪ ਬਰਸ਼ਾ ਗੱਡਿਆ, ਕਹਿੰਦੇ ਹੁਣ ਤੁਸੀਂ ਪੱਟੋ। ਇਹਨਾਂ ਪੰਜਾਂ ਭਰਾਵਾਂ ਦੇ ਉੱਤੋਂ, ਜਿਨ੍ਹਾਂ ਨੂੰ ਮਹਾਰਾਜ ਪਾਂਡੋ ਕਹਿੰਦੇ ਸਨ ਖੁਸ਼ ਹੋ ਕੇ, ਭੂਆ ਦੇ ਮੁੰਡੇ ਸੀ, ਬੀਬੀ ਵੀਰੋ ਦੇ ਬੱਚੇ ਸਨ ਪੰਜ, ਤੇ ਉਹਨਾਂ ਦੇ ਕੋਲੋਂ ਇਹ ਵਰਸ਼ਾ ਨਹੀਂ ਪੱਟਿਆ ਗਿਆ। ਮਹਾਰਾਜ ਨੇ ਜਦੋਂ ਆਪ ਵਰਸ਼ਾ ਪੱਟਿਆ, ਪਾਣੀ ਹੋਰ ਚਸ਼ਮਾ ਫੁੱਟਿਆ ਆਇਆ ਉੱਥੋਂ। ਤੇ ਮਹਾਰਾਜ ਦੇ ਕੋਲ ਬੇਨਤੀ ਕੀਤੀ ਸੰਗਤ ਨੇ ਕਿ ਮਹਾਰਾਜ ਇੱਕ ਵਰਸ਼ਾ ਹੋਰ ਮਾਰ ਦਿਓ, ਇੱਥੇ ਤਰਵੈਣੀ ਪ੍ਰਗਟ ਕਰ ਦਿਓ। ਤੇ ਫਿਰ ਇੱਥੇ ਮਹਾਰਾਜ ਕਹਿੰਦੇ ਇਹ ਤਰਵੈਣੀ ਹੈ, ਗੰਗਾ, ਸਰਸਵਤੀ ਤੇ ਗੋਦਾਵਰੀ, ਇਹ ਤਿੰਨਾਂ ਨਦੀਆਂ ਦਾ ਕਹਿੰਦੇ ਸੰਗਮ ਹੈ। ਤੇ ਇਸ ਜਗ੍ਹਾ ਦੇ ਉੱਤੇ ਇਹ ਤਰਵੈਣੀ ਪ੍ਰਗਟ ਕਰ ਦਿੱਤੀ ਤੇ ਸੰਗਤਾਂ ਦੇਖੋ ਕਿਵੇਂ ਚੱਲਦਾ ਇੱਥੇ ਪ੍ਰਸ਼ਾਦ ਛਕ ਰਹੀਆਂ ਹਨ। ਤੇ ਇਹ ਜਿਹੜੇ ਸਥਾਨ ਦੇ ਤੁਸੀਂ ਦਰਸ਼ਨ ਕਰ ਰਹੇ ਹੋ ਹੁਣ, ਇਹ ਗੁਰਦੁਆਰਾ ਸੇਹਰਾ ਸਾਹਿਬ ਹੈ ਜਿੱਥੇ ਦਸਵੇਂ ਪਾਤਸ਼ਾਹ ਦੀ ਬਰਾਤ ਆ ਕੇ ਰੁਕੀ ਸੀ। ਤੇ ਇੱਥੇ ਮਹਾਰਾਜ ਦੇ ਸਿਹਰੇ ਲਾ ਕੇ ਹਰ ਸਾਲ ਨਗਰ ਕੀਰਤਨ ਦੇ ਰੂਪ ਦੇ ਵਿੱਚ ਮਾਤਾ ਜੀਤਾ ਜੀ ਦੇ ਗੁਰਦੁਆਰੇ ਤੱਕ ਸੰਗਤ ਪਹੁੰਚਦੀ ਹੈ। ਸੋ ਗੁਰਮੁਖੋ, ਜਦੋਂ ਵੀ ਕਿਤੇ ਅਨੰਦਪੁਰ ਸਾਹਿਬ ਤੁਸੀਂ ਆਏ ਤੇ ਗੁਰੂ ਕਾ ਲਾਹੌਰ ਦੇ ਜ਼ਰੂਰ ਦਰਸ਼ਨ ਕਰਿਓ। ਬਹੁਤ ਕਰਮਾਂ ਵਾਲੇ ਉਹ ਜੀਵ ਹੁੰਦੇ ਹਨ ਜਿਨ੍ਹਾਂ ਨੂੰ ਸਤਿਗੁਰ ਦੇ ਅਸਥਾਨਾਂ ਦੇ ਦਰਸ਼ਨ ਕਰਨ ਦਾ ਸੁਭਾਗਾ ਸਮਾਂ ਮਿਲਦਾ ਹੈ। ਸੋ ਮੈਂ ਭਾਈ ਜਸਵੀਰ ਸਿੰਘ ਖਾਲਸਾ, ਕੀਰਤਨੀ ਜੱਥਾ ਸ਼੍ਰੀ ਅਨੰਦਪੁਰ ਸਾਹਿਬ ਵਾਲੇ, ਆਪ ਜੀ ਦੇ ਕੋਲੋਂ ਆਗਿਆ ਲੈਂਦੇ ਹਾਂ। ਸੋ ਸੰਗਤ ਨੂੰ ਬੇਨਤੀ ਕਰਦੇ ਹਾਂ ਕਿ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ ਤੇ ਤਾਂ ਜੋ ਤੁਹਾਡੇ ਤੱਕ ਹੋਰ ਵੀਡੀਓ ਪੁੱਜ ਸਕਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।